ਤੇ ਕੀ ਨਾਂ ਵੀਰ ਜੀ ਆਪਣਾ?
ਮੇਰਾ ਗੁਰਜੀਤ ਸਿੰਘ।
ਤੇ ਕੀ ਗੱਲ ਹੋਈ ਹੈ?
ਕੋਈ ਨਹੀਂ ਜੀ, ਇਦਾਂ ਹੀ ਬਸ ਸਾਲ ਕੁ ਪਹਿਲਾਂ ਇਦਾਂ ਕੁੜੀਆਂ ਨੂੰ ਛੇੜਖਾਨੀ ਕਰਦੇ ਸੀ। ਤੇ ਉਹਨਾਂ ਨੇ ਦੱਸਿਆ ਸੀ ਘਰੇ ਤੇ ਇਹਨਾਂ ਨੂੰ ਸਮਝਾਇਆ ਸੀ ਪਿੰਡ ਦੇ ਬਾਗੇ ਪਿੰਡ ਦੇ ਮੈਂਬਰ ਨੇ ਵੀ ਨਾਲ। ਉਦੋਂ ਸਾਲ ਹੋ ਗਿਆ, ਉਸ ਤੋਂ ਬਾਅਦ ਕੋਈ ਗੱਲ ਨਹੀਂ ਇਹਨਾਂ ਨਾਲ ਹੋਈ। ਇਹਨਾਂ ਨੇ ਮਾਫੀ ਮੰਗੀ ਵੀ ਇਹ ਤੋਂ ਬਾਅਦ ਕੋਈ ਗੱਲਬਾਤ ਨਹੀਂ ਕਰਦੇ। ਤੇ ਆਹ ਪਤਾ ਹੀ ਨਹੀਂ ਨਾ ਭੈਣ ਚੋਦ ਕਦੋਂ ਆਹ ਕੰਮ ਕਰਤਾ, ਗੋਲੀ ਮਾਰ ਕੇ ਭਰਾ ਮੇਰੇ ਨੂੰ।
ਕੀ ਨਾਂ ਵੀਰ ਦਾ ਜਿਹਦੀ ਡੈਥ ਹੋਈ ਹੈ?
ਗੁਰਸੇਵਕ ਸਿੰਘ।
ਤੇ ਉਮਰ ਕਿੰਨੀ ਵੀਰ ਦੀ?
ਮਤਲਬ 30 ਸਾਲ।
30 ਸਾਲ ਹੈਗੀ।
ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਬੰਦੇ ਕੌਣ ਸੀ?
ਪਿੰਡ ਦੇ ਬੰਦੇ।
ਨਾਂ ਨੂੰ ਪਤਾ ਕੋਈ? ਮਾੜਾ ਸਿੱਧਾ।
ਪਿੰਡ ਦੇ ਇੱਕ।
ਕੋਈ ਨਹੀਂ। ਹਾਂਜੀ।
ਪਿੰਡ ਦੇ ਮੁੰਡੇ ਦੋ ਭਰਾ, ਇੱਕ ਸਗੇ ਭਰਾ ਦੋਵੇਂ, ਇੱਕ ਸਿੰਮੂ ਤੇ ਇੱਕ ਦੂਜੇ ਦਾ ਟਾਟਾ ਟਾਟਾ ਕਹਿੰਦੇ ਉਹਨੂੰ। ਤੀਜੇ ਦਾ ਪਤਾ ਨਹੀਂ, ਮੁਰਾਦਪੁਰ ਦਾ ਇਹ ਮੁੰਡਾ, ਨਾਂ ਦਾ ਨਹੀਂ ਪਤਾ ਉਹਦਾ।
ਸੇਵਕਪਾਲ ਜੀ ਦੀ ਉਮਰ ਕਿੰਨੀ ਹੈ?
ਉਹਨਾਂ ਦੀ 30 ਕੁ ਸਾਲ ਹੈਗੀ ਹੈ।
ਵਿਆਹੇ?
ਹਾਂਜੀ।
ਬੱਚੇ?
ਬੱਚੇ ਗੁੱਡੀਆ ਸੀ ਇੱਕ।
ਅੱਛਾ।
ਹਾਂਜੀ।
ਚਲੋ ਪੁੱਤ।
ਭਾਈ, ਕੀ ਗੱਲਬਾਤ ਹੋਈ ਆ?
ਕੀ ਨਾਂ ਵੀਰ ਜੀ ਆਪਣਾ? ਕੀ ਗੱਲ ਹੋਈ, ਮਾਮਲਾ ਕੀ ਹੈ?
ਉਹਨੀ ਗੁਰਜੀਤ ਸਿੰਘ ਨਾਂ ਜੀ।
ਹਾਂਜੀ, ਕੀ ਗੱਲਬਾਤ ਹੋਈ ਸਾਰੀ?
ਉਹ ਨਹੀਂ ਜੀ, ਉਦਾਂ ਹੀ ਇਹਨਾਂ ਦਾ ਮਤਲਬ ਕਿ ਝਗੜਾ ਸੀ ਪਿੰਡ ਦੇ ਵਿੱਚ, ਸਾਲ ਕੁ ਪਹਿਲਾਂ ਕੁੜੀਆਂ ਦੀ ਛੇੜਖਾਨੀ ਕਰਦੇ ਸੀ। ਉਹਦੇ ਚ ਸਮਝਾਇਆ ਸੀ ਵੀ ਇਦਾਂ ਮਤਲਬ ਕਿ ਨਾ ਛੇੜੋ ਸਾਡੀਆਂ ਭੈਣਾਂ ਵਾ। ਪਿੰਡ ਦੇ ਮੈਂਬਰ ਨੂੰ ਸਮਝਾਇਆ ਸੀ ਤੇ ਉਦੋਂ ਇਹਨਾਂ ਨੇ ਸੌਰੀ ਮੰਗ ਲਈ ਵੀ ਚਲੋ ਸਾਨੂੰ ਪਤਾ ਨਹੀਂ ਵੀ ਆਪਣੇ ਪਿੰਡ ਦੀਆਂ ਕੁੜੀਆਂ ਨੂੰ ਪਤਾ ਨਹੀਂ, ਉਹ ਚੀਜ਼ ਦਾ ਪਤਾ ਨਹੀਂ ਵੀ ਇਹਨਾਂ ਨੇ ਇਹ ਕੰਮ ਕਰ ਦੇਣਾ ਤੇ ਅੱਜ ਸ਼ਰੇਆਮ ਆਣ ਕੇ ਤੇ ਸਾਲ ਬਾਅਦ ਬੂਹੇ ਅਗਾੜੀ ਗੋਲੀਆਂ ਮਾਰ ਕੇ ਕਰ।
ਕਿੰਨਾਂ ਨੇ ਮਾਰੀ?
ਕੀ ਨਾਂ ਬੰਦਿਆਂ ਦਾ?
ਪਿੰਡ ਦੇ ਮੁੰਡੇ, ਘਰ ਲਾਗੇ ਗੁਆਂਢੀ ਆ, ਇੱਕ ਸਿੰਮੂ ਆ ਤੇ ਇੱਕ ਟਾੜਾ ਟਾਟਾ ਵਾ, ਨਾਂ ਲੈਂਦੇ ਉਹਦਾ, ਇੱਕ ਮੁਰਾਦਪੁਰ ਦਾ ਮੁੰਡਾ, ਉਹਦਾ ਮੈਨੂੰ ਨਾਂ ਨਹੀਂ ਜੋ ਪਤਾ।
ਕੀ ਲੱਗਦਾ ਸੀ ਜਿਨ੍ਹਾਂ ਦੀ ਡੈਥ ਹੋਈ, ਕੌਣ?
ਮੇਰੇ ਬ੍ਰਦਰ ਹੀ ਵੱਡੇ।
ਹੁਣ ਕੀ ਹਾਲ ਆ?
ਹੱਲ ਜੀ ਜੋ ਉਹਨਾਂ ਦੇ ਕਾਰਵਾਈ ਬਣਦੀ ਉਹ ਕੀਤੀ ਜਾਵੇ ਹੱਲ।
ਮਤਲਬ ਇਸੇ ਰੰਜਿਸ਼ ਕਰਕੇ ਵੀ ਤੁਹਾਡੀਆਂ ਭੈਣਾਂ ਨੂੰ ਛੇੜਦੇ ਸੀ ਤਾਂ?
ਇਸੇ ਰੰਜਿਸ਼ ਕਰਕੇ ਗਿਆ, ਸਮਝਾਇਆ ਸੀ ਬਸ, ਇਹ ਤੋਂ ਵੱਧ ਕੋਈ ਹੋਰ ਇਹਨਾਂ ਨਾਲ ਕੋਈ ਸਾਡਾ ਵੀ ਝਗੜਾ ਨਹੀਂ ਕੋਈ ਇਦਾਂ ਦਾ ਕੋਈ ਹੈਗਾ ਹੈ।
ਗੋਲੀਆਂ ਗਾਲੀਆਂ ਮਾਰੀਆਂ ਹੁਣ?
ਕੀ ਤੁਸੀਂ ਮਾਹੌਲ ਵੇਖਿਆ, ਕੀ ਗੱਲਬਾਤ ਸੀ, ਕਿੰਨੇ ਬੰਦੇ ਆਏ, ਕੀ ਹੋਇਆ?
ਉਹ ਤਿੰਨ ਜਣੇ ਆਏ ਸੀਗੇ, ਮੋਟਰਸਾਈਕਲ ਤੇ ਆਏ ਸੀਗੇ, ਦੋ ਉਹਨਾਂ ਕੋਲ ਸੰਦ ਸੀਗੇ। ਤੇ ਉਹਨਾਂ ਨੇ ਆਣ ਕੇ ਤੇ ਇਹਦੇ ਬੂਹੇ ਮਾਰੇ ਆ ਅਗਾੜੀ, ਰੋੜੇ ਰਾੜੇ ਵੀ ਮਾਰੇ ਆ ਤੇ ਬੂਹੇ ਅਗਾੜੀ ਆਇਆ ਵਾ ਤੇ ਉਹਨਾਂ ਨੇ ਸਿੱਧਾ ਫਾਇਰ ਮਾਰ।
ਕਿੰਨੇ ਜਾਣੇ ਸੀ ਜਿਹੜੇ ਲੰਗੋ?
ਤਿੰਨ ਜਣੇ ਆਏ ਸੀ।
ਕਿਹੜਾ ਕਿਹੜਾ ਸੀ, ਕੀ ਕੀ ਨਾਂ?
ਇੱਕ ਦਾ ਨਾਂ ਰੋਹਿਤ ਸੀਗਾ ਤੇ ਜਤਨ ਸੀਗਾ ਤੇ ਇੱਕ ਹੋਰ ਸੀ।
ਕਿਹੜੇ ਪਿੰਡ ਦੇ ਆ?
ਪੰਡੋਰੀ ਗੋਲੇ ਦੇ ਹੀ, ਗੁਆਂਢੀ ਲਾਗੇ।
ਹਥਿਆਰ ਕਿਹੜੇ ਉਹਨਾਂ ਕੋਲ, ਪਿਸਟਲ ਵਗੈਰਾ ਕੀ?
ਨਹੀਂ, ਉਹ ਸੰਦ ਵੱਡੇ ਸੀ ਉਹਨਾਂ ਕੋਲ।
ਅੱਛਾ ਜੀ।
ਹਾਂਜੀ।
ਮਤਲਬ ਰੰਜਿਸ਼ ਕੀ ਫਿਰ?
ਰੰਜਿਸ਼ ਕੋਈ ਇਦਾਂ ਹੀ ਆਮ ਹੀ ਝਗੜਾ ਸੀਗਾ ਇਹਨਾਂ ਦਾ।
ਮੁੰਡੇ ਦੀ
ਉਦੋਂ ਇਹਨਾਂ ਨੇ, ਹਾਂਜੀ, ਮੁੰਡੇ ਦੀ ਡੈਥ ਹੋ ਗਈ। ਇਹਨਾਂ ਨੂੰ ਸਮਝਾਇਆ ਸੀ, ਭਾਗ ਰਾਜੀਨਾਮਾ ਸਾਰਾ ਕੁਝ ਕਰਾਇਆ ਸੀਗਾ ਤੇ ਆਹ ਪਤਾ ਨਹੀਂ ਕੀ ਚਾਂਸ ਕੀਤਾ ਉਹਨਾਂ ਨੇ।
ਕੀ ਨਾਂ ਜਿਹੜੇ ਵੀਰ ਦੀ ਡੈਥ ਹੋਈ?
ਉਹਦਾ ਨਾਂ ਗੁਰਸੇਵਕ ਸਿੰਘ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਹੁਣ?
ਮੰਗ ਜੀ ਇਨਸਾਫ ਹੀ ਚਾਹੀਦਾ, ਹੋਰ ਤੁਹਾਨੂੰ ਪਤਾ ਹੀ ਹੈ, ਪਰਿਵਾਰ ਆ, ਬੱਚੀ ਆ ਦੇ ਨਾਲ ਉਹਦੇ।
ਤੇ ਮੁੰਡਾ ਮੈਰਿਡ ਸੀਗਾ?
ਮੈਰਿਡ ਸੀਗਾ।
ਕਿੰਨੇ ਬੱਚੇ ਕਿੰਨੇ ਵੀਰ ਦੇ?
ਬੱਚੇ ਇੱਕ ਗੁੜੀਆ ਸੀ ਉਹਦੀ।
ਕਿੰਨੇ ਚਿਰ ਦੀ?
ਉਹ ਹੈਗੀ ਆ 7 ਸਾਲਾਂ ਦੀ।
ਠੀਕ ਹੈ ਵੀਰ ਜੀ।
ਵੀਰ ਜੀ, ਆਈਡੀ ਥੱਲੇ ਕਰ।
ਕੀ ਸਾਰਾ ਹੈਗਾ
ਤੇ ਆਪਣੇ ਗੁਰਸੇਵਕ ਸਿੰਘ ਹੈ ਜੀ, ਜਸਵਿੰਦਰ ਸਿੰਘ ਦੇ ਬੇਟੇ ਨੇ, ਲੇਟ ਰਿਟਾਇਰਡ ASI ਸੀਗੇ, ਉਹਨਾਂ ਦੇ ਬੇਟੇ ਨੇ, ਪੰਡੋਰੀ ਗੋਲਾਂ ਦੇ। ਉਹਨਾਂ ਦਾ ਇੱਕ ਫਾਇਰ ਆਰਮ ਇੰਜਰੀ ਹੈਗੀ ਹੈ, ਉਹਦੇ ਨਾਲ ਡੈਥ ਹੋਈ ਹੈ।
ਕੀ
ਕਿੰਨੀ ਗੋਲੀ ਸੀ?
ਹਾਂਜੀ।
ਕਿੰਨੀ ਇੰਜਰਡ ਹੋਏ, ਕਿੰਨੀ ਗੋਲੀ ਗੋਲੀ ਲੱਗੀ?
ਇੱਕ ਸ਼ਾਟ ਲੱਗਿਆ ਜੀ ਉਹਨਾਂ ਦੇ।
ਕੀ ਮਾਮਲਾ ਕੀ ਸਰ? ਕੀ ਰੰਜਿਸ਼ ਹੀ ਪੁਰਾਣੀ?
ਮਾਮਲਾ ਹਾਲੇ ਰੰਜਿਸ਼ ਕਲੀਅਰ ਨਹੀਂ ਹੋਏਗੀ, ਤਾਂ ਉਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ। ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੇ, ਫੈਮਿਲੀ ਡਿਸਪਿਊਟ ਸੀਗਾ ਉਹਨੂੰ ਲੜਕਿਆਂ ਨੂੰ ਲੈ ਕੇ, ਕੋਈ ਛੇੜਛਾੜ ਦਾ ਮਾਮਲਾ ਸੀ।
ਇੰਸੀਡੈਂਸ ਹੋਇਆ ਕਿੱਥੇ ਸਰ?
ਪੰਡੋਰੀ ਗੋਲਾ ਜੀ, ਪਿੰਡ ਵਿੱਚ ਹੋਇਆ ਜੀ।
ਪ੍ਰੋਪਰ ਘਰ ਵਿੱਚ ਹੋਇਆ?
ਹਾਂਜੀ, ਘਰ ਦੇ ਬਾਹਰ।
ਕਿੰਨੀ ਸਰ ਇਹਦੀ ਜੀ ਮ੍ਰਿਤਕ ਦੀ ਉਮਰ ਸਰ ਕਿੰਨੀ ਹੈ ਜੀ?
29 ਸਾਲ ਹੈ ਜੀ।
ਤੇ
ਕੀ ਮਾਮਲਾ ਤੁਸੀਂ?
ਹਾਂਜੀ।
ਕੀ ਕਾਰਵਾਈ ਕੀਤੀ?
ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਕਾਰਵਾਈ ਕੀਤੀ ਜਾ ਰਹੀ ਹੈ, ਮਰਡਰ ਦਾ ਕੇਸ ਰਜਿਸਟਰ ਕਰ ਰਹੇ ਹਾਂ।
ਹਾਂ।
ਤੇ ਦੋਸ਼ੀ ਕੋਈ?
ਤਿੰਨ ਦੋਸ਼ੀ ਨੇ ਜੀ ਜੋ ਫਿਲਹਾਲ ਹੁਣ ਸਾਹਮਣੇ ਆ ਰਹੇ ਨੇ। ਦੋ ਤਾਂ ਆਇਡੈਂਟੀਫਾਈਡ ਨੇ ਜੀ, ਰੋਹਿਤ ਉਰਫ ਸੁਮੋ ਅਤੇ ਉਸ ਦਾ ਬ੍ਰਦਰ ਆ ਟਾਟਾ, ਬੌਬੀ ਦੇ ਮੁੰਡੇ ਨੇ ਜੀ ਉੱਥੋਂ, ਸਤਿੰਦਰ ਕੁਮਾਰ ਪੰਡੋਰੀ ਗੋਲਾਂ ਦਾ ਹੀ ਰਹਿਣ ਵਾਲਾ ਜੀ।
ਕੋਈ ਪਰਿਵਾਰ ਨੇ ਸਰ ਬਿਆਨ
ਉਹ ਕੈਮਰੇ ਵਿੱਚ ਆ ਰਹੇ ਨੇ ਪੂਰੇ, ਫੁਟੇਜ ਅਸੀਂ ਹਾਸਲ ਕਰ ਰਹੇ ਹਾਂ।
ਕੋਈ ਦੋਸ਼ੀ ਕਾਬੂ ਹੋਇਆ?
ਨਹੀਂ, ਫਿਲਹਾਲ ਕੋਈ ਦੋਸ਼ੀ ਕਾਬੂ ਨਹੀਂ ਹੋਇਆ, ਮੌਕੇ ਤੋਂ ਫਰਾਰ ਹੋ ਗਏ ਸੀਗੇ ਜੀ। ਬਹੁਤ ਜਲਦ ਕਾਬੂ ਕਰ ਲਏ ਜਾਣਗੇ।
ਠੀਕ।